ਵਾਹਿਗੁਰੂ, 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 ਵਾਹਿਗੁਰੂ।
ਲੁਧਿਆਣਾ ਦੇ ਗੁਰੂ ਅਰਜਨ ਦੇਵ ਨਗਰ ਦੇ ਸੁਸ਼ੋਭਿਤ ਗੁਰਦੁਆਰਾ ਸਾਹਿਬ ਵਿਖੇ ਕਰਵਾਏ ਮਹਾਨ ਕੀਰਤਨ ਦਰਬਾਰ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਵੱਲੋਂ ਰਾਗੀ, ਢਾਡੀ ਅਤੇ ਕੀਰਤਨੀਏ ਕਥਾਵਾਚਕਾਂ ਦੇ ਮਨੋਹਰ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਸਿੱਖ ਧਰਮ ਦੀ ਲੰਬੇ ਸਮੇਂ ਤੋਂ ਸੇਵਾ ਕਰਨ ਵਾਲੀ ਸੰਸਥਾ ਵਿਰਾਸਤ ਸੰਭਾਲ ਸੁਸਾਇਟੀ ਦੇ ਪ੍ਰਬੰਧਾਂ ਵੱਲੋਂ ਦਸਤਾਰ ਕੈਂਪ ਲਗਾਇਆ, ਜੋ ਕਿ ਸ਼ਹਿਰ ਦੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਇਹ 32ਵਾਂ ਕੈਂਪ ਸੀ। ਇਸ ਮੌਕੇ ਛੋਟੇ-ਛੋਟੇ ਬੱਚਿਆਂ ਅਤੇ ਵੱਡੇ ਨੌਜਵਾਨਾਂ ਨੂੰ ਦਸਤਾਰ ਬੰਨ੍ਹਣ ਦੀ ਮੁਫਤ ਸਿਖਲਾਈ ਦਿੱਤੀ ਗਈ ਅਤੇ ਲੋੜਵੰਦਾਂ ਨੂੰ ਦਸਤਾਰਾਂ ਵੀ ਮੁਫਤ ਵਿੱਚ ਵੰਡੀਆਂ ਗਈਆਂ। ਪ੍ਰਬੰਧਕਾਂ ਨੇ ਨੌਜਵਾਨ ਪੀੜ੍ਹੀ ਨੂੰ ਦਸਤਾਰ ਦੀ ਮਹਾਨਤਾ ਅਤੇ ਗਿਆਨ ਦਿੱਤਾ ਅਤੇ ਉਹਨਾਂ ਦੱਸਿਆ ਕਿ ਵਿਦੇਸ਼ਾਂ ਵਿੱਚ ਸਿੱਖ ਨੌਜਵਾਨ ਕੇਸ ਨਹੀਂ ਰੱਖਦੇ ਸੀ, ਕਿਉਂਕਿ ਵਿਦੇਸ਼ਾਂ ਵਿੱਚ ਦਸਤਾਰ ਬਹੁਤ ਮਹਿੰਗੀ ਹੋਣ ਦਾ ਮੁੱਖ ਕਾਰਨ ਸੀ। ਪਰ ਇਹ ਸੰਸਥਾ ਨੇ ਸਮੁੱਚੀ ਸਿੱਖ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਿੱਖ ਧਰਮ ਵਿੱਚ ਰਹਿਣ, ਉਹਨਾਂ ਲਈ ਦਸਤਾਰ ਬੰਨ੍ਹਣਾ ਤੇ ਸਜਾਉਣ ਦੀ ਪੂਰੀ ਸਿਖਲਾਈ ਮੁਫਤ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਵਿੱਚ ਵਿਰਾਸਤ ਸਾਂਭ, ਪੱਗ ਵੀ ਬੰਨ੍ਹੇ ਜਾ ਰਹੇ ਹਨ। ਹਰੇਕ ਬੱਚੇ ਨੂੰ ਸ਼ੌਂਕ ਹੈ ਕਿ ਮੈਂ ਪੱਗ ਬੰਨ੍ਹਾਂ। ਇਹ ਵੀਰ ਜੀ ਦੇਖੋ, ਫਰੀ ਨਿਸ਼ਕਾਮ ਸੇਵਾ ਚੱਲ ਰਹੀਆਂ ਨੇ। ਇਸੇ ਤਰ੍ਹਾਂ ਅਸੀਂ ਜੋ ਸਰਬੱਤ ਦੇ ਭਲੇ ਵਾਸਤੇ ਸੁਸਾਇਟੀ ਵੱਲੋਂ ਸਮਾਗਮ ਕਰਾਏ ਜਾਂਦੇ ਹਨ, ਬਸ ਇਹ ਸਾਧ ਸੰਗਤ ਦਾ ਸ਼ੁਕਰਾਨਾ ਹੈ ਕਿ ਜੋ ਵੱਧ ਚੜ੍ਹ ਕੇ ਗੁਰਸਿੱਖੀ ਵੱਲ ਆਪਣਾ ਜੀਵਨ ਬਤੀਤ ਕਰਨ ਔਰ ਮਹਾਰਾਜ ਆਪਣੀ ਸਿੱਖੀ ਨੂੰ ਅਸੀਂ ਆਪ ਸੰਭਾਲ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ।
ਜਿਸ ਤਰੀਕੇ ਦੇ ਨਾਲ ਕਈ ਹੁਣ ਨੌਜਵਾਨ ਆਪਣੇ ਕੇਸ ਕਤਲ ਕਰਾਈ ਜਾਂਦੇ ਨੇ ਤੇ ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਅਸੀਂ ਆਪਣੇ ਵੀਰਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ, ਵੀਰ ਜੀ, ਤੁਸੀਂ ਆਪਣੇ ਕੇਸ ਨਾ ਕਟਾਓ। ਜਦੋਂ ਤੁਸੀਂ ਇੱਕ ਫੀਲਡ ਵਿੱਚ ਵੜ ਕੇ ਦੇਖੋ, ਇੱਥੇ ਦੇਖੋ ਵੀਰ ਜੀ, ਦੇਖੋ ਕਿੰਨਾ ਵੱਡਾ ਉਪਰਾਲਾ, ਜੋ ਫਰੀ ਸੇਵਾ, ਇੱਥੋਂ ਤੱਕ ਇਹ ਪੱਗ ਵੀ ਫਰੀ ਦਿੰਦੇ ਨੇ। ਠੀਕ ਹੈ ਜੀ, ਦਿਲੋਂ ਸ਼ੌਕ ਕਰੋ ਔਰ ਮਹਾਰਾਜ ਆਪਣੇ ਆਪ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ ਔਰ ਇਹ ਵਧੀਆ ਦੇਖੋ ਨਸ਼ਿਆਂ ਤੋਂ ਦੂਰ ਕਰਨਗੇ। ਇਸ ਕਰਕੇ ਇਹੀ ਅਸੀਂ ਇਹ ਜਿਹੜਾ ਸਾਡਾ ਉਪਰਾਲਾ ਹੈ, ਇਹੀ ਹੈ ਕਿ ਵੀਰਾਂ ਨੂੰ ਕਿ ਆਪਣੇ ਗੁਰਸਿੱਖੀ ਵੱਲ ਜੁੜੋ ਔਰ ਆਪਣੀ ਸਿੱਖੀ ਸਾਂਭ ਨੂੰ ਸੰਭਾਲ ਕੇ ਰੱਖੋ।
ਵਿਰਾਸਤ ਸਾਂਭ ਸੁਸਾਇਟੀ ਵੱਲੋਂ ਇੱਕ ਦਸਤਾਰਾਂ ਦਾ ਉਪਰਾਲਾ ਚੱਲ ਰਿਹਾ ਹੈ, ਜਿਹਦੇ ਵਿੱਚ ਜਿਹੜੇ ਵੀਰ ਟੁੱਟ ਰਹੇ ਨੇ ਸਿੱਖੀਜ਼ਮ ਤੋਂ, ਉਹਨਾਂ ਨੂੰ ਦੁਬਾਰਾ ਜੋੜਿਆ ਜਾ ਰਿਹਾ ਵਾ। ਅਸੀਂ ਫ੍ਰੀ ਦਸਤਾਰ ਸਿਖਲਾਈ ਕੈਂਪ ਲਾਉਂਦੇ ਆ ਅਤੇ ਲੰਗਰ ਲਗਾਉਂਦੇ ਆ, ਜਿਹਦੇ ਵਿੱਚ ਕਿ ਲੋੜਵੰਦਾਂ ਨੂੰ ਫ੍ਰੀ ਦਸਤਾਰਾਂ ਦਿੱਤੀਆਂ ਜਾਂਦੀਆਂ ਨੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ।
ਪਰ ਸਰ, ਕਿਤੇ ਨਾ ਕਿਤੇ ਹੁਣ ਨਵੀਂ ਜਿਹੜੀ ਜਨਰੇਸ਼ਨ ਆ ਰਹੀ ਹੈ, ਬਾਹਰਲੀ ਕੰਟਰੀਆਂ ਜਾ ਰਹੇ, ਉੱਥੇ ਜਾ ਕੇ ਆਪਣੇ ਕੇਸ ਕਤਲ ਕਰਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ, ਐਕਚੁਅਲੀ ਮੇਨ ਚੱਕਰ ਇਹ ਹੈ ਵੀ ਬਾਹਰ ਜਾ ਕੇ ਸਾਰੇ ਕੇਸ ਕਤਲ ਤਾਂ ਕਰਾਉਂਦੇ ਨੇ ਕਿਉਂਕਿ ਬਾਹਰ ਦਸਤਾਰਾ ਸਿਖਾਉਣ ਵਾਲੇ ਹੈ ਹੀ ਨਹੀਂ ਕਿਤੇ। ਸੋ ਮੈਂ ਸਾਰੇ ਭਰਾਵਾਂ ਨੂੰ ਦੱਸਣਾ ਚਾਹੂੰਗਾ, ਬਾਹਰ ਵੀ ਜਿਹੜੇ ਵੀ ਵੀਰਾਂ ਨੇ ਦਸਤਾਰਾ ਸਿੱਖਣੀਆਂ ਹੋਣ, ਉਹ ਸਾਨੂੰ ਸੰਪਰਕ ਕਰ ਸਕਦੇ ਨੇ। ਸਾਡੇ ਆਲ ਓਵਰ, ਮੇਰੇ ਖਿਆਲ ਨਾਲ ਓਵਰ ਵਰਲਡ ਦੇ ਵਿੱਚ ਸਾਡੇ ਵੀਰ ਨੇ ਜਿਹੜੇ ਦਸਤਾਰਾ ਫ੍ਰੀ ਸਿਖਾਉਂਦੇ ਨੇ, ਕੋਈ ਚਾਰਜੇਸ ਨਹੀਂ ਲੈਂਦੇ।
SMZ Punjab ਦੇ ਲਈ ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੇ ਨਾਲ ਅਭਿਸ਼ੇਕ ਜਲੋਟਾ ਦੀ ਰਿਪੋਰਟ।